Shri Guru Tegh Bahadur Sahib ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ nagar kirtan ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਅਨੰਦਪੁਰ ਸਾਹਿਬ ਦੀ ਧਰਤੀ ਤੇ ਅੱਜ ਹੋ ਰਿਹਾ ਹੈ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ, ਜੋ ਕਿ ਇਸ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਮੇਰੇ ਪਿੱਛੇ ਤੁਸੀਂ ਇਹ ਬਿਲਡਿੰਗ ਦੇਖ ਸਕਦੇ ਹੈਗੇ ਹੋ, ਭਾਈ ਜੈਤਾ ਜੀ ਯਾਦਗਾਰੀ ਮੈਮੋਰੀਅਲ ਜਿਹੜਾ ਹੈ, ਇਸ ਥਾਂ ਦੇ ਉੱਤੇ ਅੱਜ ਇਹ ਸੈਸ਼ਨ ਹੋ ਰਿਹਾ ਹੈ, ਜਿਸ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਅੱਜ ਉਹ ਭਾਗ ਲੈਣਗੇ ਤੇ ਇੱਥੋਂ ਤੋਂ ਅੱਜ ਜਿਹੜਾ ਕਿ ਕੁਝ ਵਿਸ਼ੇਸ਼ ਜਿਹੜੇ ਫੈਸਲੇ ਆ ਜਾਂ ਸਪੈਸ਼ਲ ਫੈਸਲੇ ਆ ਉਹ ਵੀ ਲਏ ਜਾ ਸਕਦੇ ਨੇ Shri Anandpur Sahib ਨੂੰ ਲੈ ਕੇ। ਤੇ ਜਿਵੇਂ ਜਿਹੜੀ ਕਿ ਗੱਲ ਚਰਚਾ ਪਿੱਛੇ ਚੱਲ ਰਹੀ ਸੀ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਗੱਲ ਚੱਲ ਰਹੀ ਸੀਗੀ, ਚਰਚਾ ਚੱਲ ਰਹੀ ਸੀ, ਉਹਦੇ ਉੱਤੇ ਵੀ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ। ਕਹਿ ਲਓ ਹੁਣੇ ਸੁਖਪਾਲ ਸਿੰਘ ਖਹਿਰਾ ਨਿਕਲ ਕੇ ਗਏ ਜਾਂ ਫਿਰ ਹੋਰ ਜਿਹੜੇ ਬਾਕੀ ਲੀਡਰ ਨੇ, ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹ ਸਾਰੇ ਇਸ ਰਸਤੇ ਥਾਣੀ ਅੰਦਰ ਜਾ ਰਹੇ ਨੇ ਤੇ ਅੰਦਰ ਜਾ ਕੇ ਅੱਜ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਟੈਂਡ ਕਰਨਗੇ। ਤੇ ਅੱਜ ਸਾਢੇ ਤਿੰਨ ਸੌ ਸਾਲਾ ਵਿਧਾਨ ਸਭਾ ਸੈਸ਼ਨ ਜਿਹੜਾ ਹੈ, ਸਾਢੇ ਤਿੰਨ ਸੌ ਸਾਲਾ ਸ਼ਹਾਦਤ ਨੂੰ ਸਮਰਪਿਤ ਵਿਧਾਨ ਸਭਾ ਸੈਸ਼ਨ ਉਹ ਇਸ ਜਗ੍ਹਾ ਦੇ ਉੱਤੇ ਮਨਾਇਆ ਜਾ ਰਿਹਾ ਹੈ। ਪੁਲਿਸ ਦੀ ਸੁਰੱਖਿਆ ਪ੍ਰਬੰਧ ਵੀ ਤੁਸੀਂ ਵੇਖ ਸਕਦੇ ਹੋ ਪੂਰੇ ਨੇ, ਹਰ ਚੱਪੇ ਚੱਪੇ ਤੇ ਪੁਲਿਸ ਖੜੀ ਹੋਈ ਹੈ ਤੇ ਜਿਹੜੀ ਸਖਤ ਸਿਕਿਉਰਿਟੀ ਹੈ ਜਿਹੜੀ ਉਹ ਇੱਥੇ ਕੀਤੀ ਗਈ ਹੈ। ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਚੰਡੀ ਚੰਡੀਗੜ੍ਹ ਦੀ ਬਜਾਏ ਅੱਜ ਇਸ ਥਾਂ ਦੇ ਉੱਤੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਉਹ ਲਗਾਇਆ ਜਾ ਰਿਹਾ ਹੈ। Shri Anandpur Sahib ਦੀ ਧਰਤੀ ਤੇ ਅੱਜ ਹੋ ਰਿਹਾ ਹੈ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ, ਜੋ ਕਿ ਇਸ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਮੇਰੇ ਪਿੱਛੇ ਤੁਸੀਂ ਇਹ ਬਿਲਡਿੰਗ ਦੇਖ ਸਕਦੇ ਹੈਗੇ ਹੋ, ਭਾਈ ਜੈਤਾ ਜੀ ਯਾਦਗਾਰੀ ਮੈਮੋਰੀਅਲ ਜਿਹੜਾ ਹੈ, ਇਸ ਥਾਂ ਦੇ ਉੱਤੇ ਅੱਜ ਇਹ ਸੈਸ਼ਨ ਹੋ ਰਿਹਾ ਹੈ, ਜਿਸ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਅੱਜ ਉਹ ਭਾਗ ਲੈਣਗੇ ਤੇ ਇੱਥੋਂ ਤੋਂ ਅੱਜ ਜਿਹੜਾ ਕਿ ਕੁਝ ਵਿਸ਼ੇਸ਼ ਜਿਹੜੇ ਫੈਸਲੇ ਆ ਜਾਂ ਸਪੈਸ਼ਲ ਫੈਸਲੇ ਆ ਉਹ ਵੀ ਲਏ ਜਾ ਸਕਦੇ ਨੇ Shri Anandpur Sahib ਨੂੰ ਲੈ ਕੇ। ਤੇ ਜਿਵੇਂ ਜਿਹੜੀ ਕਿ ਗੱਲ ਚਰਚਾ ਪਿੱਛੇ ਚੱਲ ਰਹੀ ਸੀ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਗੱਲ ਚੱਲ ਰਹੀ ਸੀਗੀ, ਚਰਚਾ ਚੱਲ ਰਹੀ ਸੀ, ਉਹਦੇ ਉੱਤੇ ਵੀ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਤੇ ਇਸ ਦੇ ਨਾਲ ਹੀ ਜੇ ਆਪਾਂ ਇਤਿਹਾਸ ਦੀ ਗੱਲ ਕਰ ਲਈਏ, ਇਤਿਹਾਸ 'ਚ ਇਹ ਗੱਲ ਪਹਿਲੀ ਵਾਰੀ ਹੋ ਰਹੀ ਹੈ ਕਿ ਚੰਡੀਗੜ੍ਹ ਨੂੰ ਛੱਡ ਕੇ ਅਨੰਦਪੁਰ ਸਾਹਿਬ ਦੇ ਵਿੱਚ ਇਹ ਵਿਧਾਨ ਸਭਾ ਸੈਸ਼ਨ ਲੱਗ ਰਿਹਾ। ਪਰ ਇਸ ਤੋਂ ਪਹਿਲਾਂ ਉੱਨੀ ਸੌ ਇਕਾਹਠ ਤੇ ਉੱਨੀ ਸੌ ਇਕਾਹਠ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਚੰਡੀਗੜ੍ਹ ਦੇ ਦਸ ਸੈਕਟਰ ਦਾ, ਵੀਹ ਸੈਕਟਰ ਦਾ ਸਰਕਾਰੀ ਸਕੂਲ ਹੈ, ਉਸ ਜਗ੍ਹਾ ਦੇ ਉੱਤੇ ਉਹਨਾਂ ਦੇ ਹਾਲ ਦੇ ਵਿੱਚ ਵੀ ਜਿਹੜਾ ਸਰਕਾਰ ਵਿਧਾਨ ਸਭਾ ਸੈਸ਼ਨ ਹੈ ਉਹ ਲੱਗਦਾ ਰਿਹਾ ਹੈ। ਪਰ ਪਰ ਇੱਦਾਂ ਕਦੀ ਨਹੀਂ ਹੋਇਆ ਕਿ ਜਿਹੜਾ ਵਿਧਾਨ ਸਭਾ ਕਿਸੇ ਹੋਰ ਸ਼ਹਿਰ ਵਿੱਚ ਲੱਗੀ ਹੋਵੇ। ਪਰ ਇਸ ਦੇ ਨਾਲ ਹੀ ਜਦੋਂ ਕਿ ਆਜ਼ਾਦ ਪੰਜਾਬ ਨਹੀਂ ਬਣਿਆ ਸੀਗਾ, ਉਸ ਤੋਂ ਪਹਿਲਾਂ ਸ਼ਿਮਲਾ ਦੇ ਵਿੱਚ ਜਿਹੜੀ ਸੀ ਉਹ ਲੱਗਦੀ ਹੁੰਦੀ ਸੀਗੀ ਵਿਧਾਨ ਸਭਾ, ਉਸ ਉਦੋਂ ਹੁੰਦੀ ਸੀਗੀ। ਪਰ ਇਸ ਵਾਰ ਇਹ ਪਹਿਲੀ ਵਾਰੀ ਹੋਇਆ ਕਿ ਸ਼ਹਿਰ ਬਦਲਿਆ ਗਿਆ, ਪਰ ਬਿਲਡਿੰਗ ਉਹੀ ਹੈ। ਪਰ ਜੇ ਗੱਲ ਕਰ ਲਈਏ ਬਿਲਡਿੰਗ ਤੋਂ ਬਿਨਾਂ ਬਿਲਡਿੰਗ ਤੋਂ ਬਿਨਾਂ ਜਿਹੜਾ ਚੰਡੀਗੜ੍ਹ ਦੇ ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਦੇ ਵਿੱਚ ਵੀ ਪਹਿਲਾਂ ਵਿਧਾਨ ਸਭਾ ਸੈਸ਼ਨ ਜਿਹੜੇ ਨੇ ਉਹ ਲੱਗਦੇ ਰਹੇ ਨੇ, ਤੇ ਅੱਜ ਜਿਹੜਾ ਸੈਸ਼ਨ ਹੈ ਉਹ ਇਸ ਪਾਸੇ ਲੱਗ ਰਿਹਾ। ਤੁਸੀਂ ਇਸ ਇਸ ਸਾਈਡ, ਦੂਸਰੀ ਸਾਈਡ ਦੇਖ ਸਕਦੇ ਹੋ, ਲਗਾਤਾਰ ਕਿਤੇ ਨਾ ਕਿਤੇ ਜਿਹੜੇ ਵੱਡੇ ਲੀਡਰ ਨੇ, ਜਿਹੜੇ ਕਾਂਗਰਸੀ ਲੀਡਰ ਕਹਿ ਲਓ, ਹੁਣੇ ਸੁਖਪਾਲ ਸਿੰਘ ਖਹਿਰਾ ਨਿਕਲ ਕੇ ਗਏ ਜਾਂ ਫਿਰ ਹੋਰ ਜਿਹੜੇ ਬਾਕੀ ਲੀਡਰ ਨੇ, ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹ ਸਾਰੇ ਇਸ ਰਸਤੇ ਥਾਣੀ ਅੰਦਰ ਜਾ ਰਹੇ ਨੇ ਤੇ ਅੰਦਰ ਜਾ ਕੇ ਅੱਜ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਟੈਂਡ ਕਰਨਗੇ। ਤੇ ਅੱਜ ਸਾਢੇ ਤਿੰਨ ਸੌ ਸਾਲਾ ਵਿਧਾਨ ਸਭਾ ਸੈਸ਼ਨ ਜਿਹੜਾ ਹੈ, ਸਾਢੇ ਤਿੰਨ ਸੌ ਸਾਲਾ ਸ਼ਹਾਦਤ ਨੂੰ ਸਮਰਪਿਤ ਵਿਧਾਨ ਸਭਾ ਸੈਸ਼ਨ ਉਹ ਇਸ ਜਗ੍ਹਾ ਦੇ ਉੱਤੇ ਮਨਾਇਆ ਜਾ ਰਿਹਾ ਹੈ। ਪੁਲਿਸ ਦੀ ਸੁਰੱਖਿਆ ਪ੍ਰਬੰਧ ਵੀ ਤੁਸੀਂ ਵੇਖ ਸਕਦੇ ਹੋ ਪੂਰੇ ਨੇ, ਹਰ ਚੱਪੇ ਚੱਪੇ ਤੇ ਪੁਲਿਸ ਖੜੀ ਹੋਈ ਹੈ ਤੇ ਜਿਹੜੀ ਸਖਤ ਸਿਕਿਉਰਿਟੀ ਹੈ ਜਿਹੜੀ ਉਹ ਇੱਥੇ ਕੀਤੀ ਗਈ ਹੈ। ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਚੰਡੀ ਚੰਡੀਗੜ੍ਹ ਦੀ ਬਜਾਏ ਅੱਜ ਇਸ ਥਾਂ ਦੇ ਉੱਤੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਉਹ ਲਗਾਇਆ ਜਾ ਰਿਹਾ ਹੈ। ਅਨੰਦਪੁਰ ਸਾਹਿਬ ਦੀ ਧਰਤੀ ਤੇ ਅੱਜ ਹੋ ਰਿਹਾ ਹੈ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ, ਜੋ ਕਿ ਇਸ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਮੇਰੇ ਪਿੱਛੇ ਤੁਸੀਂ ਇਹ ਬਿਲਡਿੰਗ ਦੇਖ ਸਕਦੇ ਹੈਗੇ ਹੋ, ਭਾਈ ਜੈਤਾ ਜੀ ਯਾਦਗਾਰੀ ਮੈਮੋਰੀਅਲ ਜਿਹੜਾ ਹੈ, ਇਸ ਥਾਂ ਦੇ ਉੱਤੇ ਅੱਜ ਇਹ ਸੈਸ਼ਨ ਹੋ ਰਿਹਾ ਹੈ, ਜਿਸ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਅੱਜ ਉਹ ਭਾਗ ਲੈਣਗੇ। ਤੇ ਇੱਥੋਂ ਤੋਂ ਅੱਜ ਜਿਹੜਾ ਕਿ ਕੁਝ ਵਿਸ਼ੇਸ਼ ਜਿਹੜੇ ਫੈਸਲੇ ਆ ਜਾਂ ਸਪੈਸ਼ਲ ਫੈਸਲੇ ਆ ਉਹ ਵੀ ਲਏ ਜਾ ਸਕਦੇ ਨੇ Shri Anandpur Sahib ਨੂੰ ਲੈ ਕੇ। ਤੇ ਜਿਹੜੀ ਜਿਹੜੀ ਕਿ ਗੱਲ ਚਰਚਾ ਪਿੱਛੇ ਚੱਲ ਰਹੀ ਸੀ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਗੱਲ ਚੱਲ ਰਹੀ ਸੀਗੀ, ਚਰਚਾ ਚੱਲ ਰਹੀ ਸੀ, ਉਹਦੇ ਉੱਤੇ ਵੀ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ। ਕਹਿ ਲਓ ਹੁਣੇ ਸੁਖਪਾਲ ਸਿੰਘ ਖਹਿਰਾ ਨਿਕਲ ਕੇ ਗਏ ਜਾਂ ਫਿਰ ਹੋਰ ਜਿਹੜੇ ਬਾਕੀ ਲੀਡਰ ਨੇ, ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹ ਸਾਰੇ ਇਸ ਰਸਤੇ ਥਾਣੀ ਅੰਦਰ ਜਾ ਰਹੇ ਨੇ ਤੇ ਅੰਦਰ ਜਾ ਕੇ ਅੱਜ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਟੈਂਡ ਕਰਨਗੇ। ਤੇ ਅੱਜ ਸਾਢੇ ਤਿੰਨ ਸੌ ਸਾਲਾ ਵਿਧਾਨ ਸਭਾ ਸੈਸ਼ਨ ਜਿਹੜਾ ਹੈ, ਸਾਢੇ ਤਿੰਨ ਸੌ ਸਾਲਾ ਸ਼ਹਾਦਤ ਨੂੰ ਸਮਰਪਿਤ ਵਿਧਾਨ ਸਭਾ ਸੈਸ਼ਨ ਉਹ ਇਸ ਜਗ੍ਹਾ ਦੇ ਉੱਤੇ ਮਨਾਇਆ ਜਾ ਰਿਹਾ ਹੈ। ਪੁਲਿਸ ਦੀ ਸੁਰੱਖਿਆ ਪ੍ਰਬੰਧ ਵੀ ਤੁਸੀਂ ਵੇਖ ਸਕਦੇ ਹੋ ਪੂਰੇ ਨੇ, ਹਰ ਚੱਪੇ ਚੱਪੇ ਤੇ ਪੁਲਿਸ ਖੜੀ ਹੋਈ ਹੈ ਤੇ ਜਿਹੜੀ ਸਖਤ ਸਿਕਿਉਰਿਟੀ ਹੈ ਜਿਹੜੀ ਉਹ ਇੱਥੇ ਕੀਤੀ ਗਈ ਹੈ। ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਚੰਡੀ ਚੰਡੀਗੜ੍ਹ ਦੀ ਬਜਾਏ ਅੱਜ ਇਸ ਥਾਂ ਦੇ ਉੱਤੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਉਹ ਲਗਾਇਆ ਜਾ ਰਿਹਾ ਹੈ। Shri Anandpur Sahib ਦੀ ਧਰਤੀ ਤੇ ਅੱਜ ਹੋ ਰਿਹਾ ਹੈ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ, ਜੋ ਕਿ ਇਸ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਮੇਰੇ ਪਿੱਛੇ ਤੁਸੀਂ ਇਹ ਬਿਲਡਿੰਗ ਦੇਖ ਸਕਦੇ ਹੈਗੇ ਹੋ, ਭਾਈ ਜੈਤਾ ਜੀ ਯਾਦਗਾਰੀ ਮੈਮੋਰੀਅਲ ਜਿਹੜਾ ਹੈ, ਇਸ ਥਾਂ ਦੇ ਉੱਤੇ ਅੱਜ ਇਹ ਸੈਸ਼ਨ ਹੋ ਰਿਹਾ ਹੈ, ਜਿਸ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਅੱਜ ਉਹ ਭਾਗ ਲੈਣਗੇ। ਤੇ ਇੱਥੋਂ ਤੋਂ ਅੱਜ ਜਿਹੜਾ ਕਿ ਕੁਝ ਵਿਸ਼ੇਸ਼ ਜਿਹੜੇ ਫੈਸਲੇ ਆ ਜਾਂ ਸਪੈਸ਼ਲ ਫੈਸਲੇ ਆ, ਉਹ ਵੀ ਲਏ ਜਾ ਸਕਦੇ ਨੇ Shri Anandpur Sahib ਨੂੰ ਲੈ ਕੇ। ਤੇ ਜਿਵੇਂ ਜਿਹੜੀ ਕਿ ਗੱਲ ਚਰਚਾ ਪਿੱਛੇ ਚੱਲ ਰਹੀ ਸੀ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਗੱਲ ਚੱਲ ਰਹੀ ਸੀਗੀ, ਚਰਚਾ ਚੱਲ ਰਹੀ ਸੀ, ਉਸ ਦੇ ਉੱਤੇ ਵੀ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਤੇ ਇਸ ਦੇ ਨਾਲ ਹੀ ਜੇ ਆਪਾਂ ਇਤਿਹਾਸ ਦੀ ਗੱਲ ਕਰ ਲਈਏ, ਇਤਿਹਾਸ 'ਚ ਇਹ ਗੱਲ ਪਹਿਲੀ ਵਾਰੀ ਹੋ ਰਹੀ ਹੈ ਕਿ ਚੰਡੀਗੜ੍ਹ ਨੂੰ ਛੱਡ ਕੇ ਅਨੰਦਪੁਰ ਸਾਹਿਬ ਦੇ ਵਿੱਚ ਇਹ ਵਿਧਾਨ ਸਭਾ ਸੈਸ਼ਨ ਲੱਗ ਰਿਹਾ। ਪਰ ਇਸ ਤੋਂ ਪਹਿਲਾਂ ਉੱਨੀ ਸੌ ਇਕਾਹਠ ਤੇ ਉੱਨੀ ਸੌ ਇਕਾਹਠ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ, ਜਿਹੜੇ ਚੰਡੀਗੜ੍ਹ ਦੇ ਦਸ ਸੈਕਟਰ ਦਾ, ਵੀਹ ਸੈਕਟਰ ਦਾ ਸਰਕਾਰੀ ਸਕੂਲ ਹੈ, ਉਸ ਜਗ੍ਹਾ ਦੇ ਉੱਤੇ ਉਹਨਾਂ ਦੇ ਹਾਲ ਦੇ ਵਿੱਚ ਵੀ ਜਿਹੜਾ ਸਰਕਾਰ ਵਿਧਾਨ ਸਭਾ ਸੈਸ਼ਨ ਹੈ ਉਹ ਲੱਗਦਾ ਰਿਹਾ ਹੈ। ਪਰ ਪਰ ਇੱਦਾਂ ਕਦੀ ਨਹੀਂ ਹੋਇਆ ਕਿ ਜਿਹੜਾ ਵਿਧਾਨ ਸਭਾ ਕਿਸੇ ਹੋਰ ਸ਼ਹਿਰ ਵਿੱਚ ਲੱਗੀ ਹੋਵੇ। ਪਰ ਇਸ ਦੇ ਨਾਲ ਹੀ ਜਦੋਂ ਕਿ ਆਜ਼ਾਦ ਪੰਜਾਬ ਨਹੀਂ ਬਣਿਆ ਸੀਗਾ, ਉਸ ਤੋਂ ਪਹਿਲਾਂ ਸ਼ਿਮਲਾ ਦੇ ਵਿੱਚ ਜਿਹੜੀ ਸੀ ਉਹ ਲੱਗਦੀ ਹੁੰਦੀ ਸੀਗੀ ਵਿਧਾਨ ਸਭਾ, ਉਸ ਉਦੋਂ ਹੁੰਦੀ ਸੀਗੀ। ਪਰ ਇਸ ਵਾਰ ਇਹ ਪਹਿਲੀ ਵਾਰੀ ਹੋਇਆ ਕਿ ਸ਼ਹਿਰ ਬਦਲਿਆ ਗਿਆ, ਪਰ ਬਿਲਡਿੰਗ ਉਹੀ ਹੈ। ਪਰ ਜੇ ਗੱਲ ਕਰ ਲਈਏ ਬਿਲਡਿੰਗ ਤੋਂ ਬਿਨਾਂ ਬਿਲਡਿੰਗ ਤੋਂ ਬਿਨਾਂ ਜਿਹੜਾ ਚੰਡੀਗੜ੍ਹ ਦੇ ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਦੇ ਵਿੱਚ ਵੀ ਪਹਿਲਾਂ ਵਿਧਾਨ ਸਭਾ ਸੈਸ਼ਨ ਜਿਹੜੇ ਨੇ ਉਹ ਲੱਗਦੇ ਰਹੇ ਨੇ। ਤੇ ਅੱਜ ਜਿਹੜਾ ਸੈਸ਼ਨ ਹੈ ਉਹ ਇਸ ਪਾਸੇ ਲੱਗ ਰਿਹਾ। ਤੁਸੀਂ ਇਸ ਇਸ ਸਾਈਡ, ਦੂਸਰੀ ਸਾਈਡ ਦੇਖ ਸਕਦੇ ਹੋ, ਲਗਾਤਾਰ ਕਿਤੇ ਨਾ ਕਿਤੇ ਜਿਹੜੇ ਵੱਡੇ ਲੀਡਰ ਨੇ, ਜਿਹੜੇ ਕਾਂਗਰਸੀ ਲੀਡਰ ਕਹਿ ਲਓ, ਹੁਣੇ ਸੁਖਪਾਲ ਸਿੰਘ ਖਹਿਰਾ ਨਿਕਲ ਕੇ ਗਏ ਜਾਂ ਫਿਰ ਹੋਰ ਜਿਹੜੇ ਬਾਕੀ ਲੀਡਰ ਨੇ, ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹ ਸਾਰੇ ਇਸ ਰਸਤੇ ਥਾਣੀ ਅੰਦਰ ਜਾ ਰਹੇ ਨੇ ਤੇ ਅੰਦਰ ਜਾ ਕੇ ਅੱਜ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਟੈਂਡ ਕਰਨਗੇ। ਤੇ ਅੱਜ ਸਾਢੇ ਤਿੰਨ ਸੌ ਸਾਲਾ ਵਿਧਾਨ ਸਭਾ ਸੈਸ਼ਨ ਜਿਹੜਾ ਹੈ, ਸਾਢੇ ਤਿੰਨ ਸੌ ਸਾਲਾ ਸ਼ਹਾਦਤ ਨੂੰ ਸਮਰਪਿਤ ਵਿਧਾਨ ਸਭਾ ਸੈਸ਼ਨ ਉਹ ਇਸ ਜਗ੍ਹਾ ਦੇ ਉੱਤੇ ਮਨਾਇਆ ਜਾ ਰਿਹਾ ਹੈ। ਪੁਲਿਸ ਦੀ ਸੁਰੱਖਿਆ ਪ੍ਰਬੰਧ ਵੀ ਤੁਸੀਂ ਵੇਖ ਸਕਦੇ ਹੋ ਪੂਰੇ ਨੇ, ਹਰ ਚੱਪੇ ਚੱਪੇ ਤੇ ਪੁਲਿਸ ਖੜੀ ਹੋਈ ਹੈ ਤੇ ਜਿਹੜੀ ਸਖਤ ਸਿਕਿਉਰਿਟੀ ਹੈ ਜਿਹੜੀ ਉਹ ਇੱਥੇ ਕੀਤੀ ਗਈ ਹੈ। ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਚੰਡੀ ਚੰਡੀਗੜ੍ਹ ਦੀ ਬਜਾਏ ਅੱਜ ਇਸ ਥਾਂ ਦੇ ਉੱਤੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਉਹ ਲਗਾਇਆ ਜਾ ਰਿਹਾ ਹੈ। ਅਨੰਦਪੁਰ ਸਾਹਿਬ ਦੀ ਧਰਤੀ ਤੇ ਅੱਜ ਹੋ ਰਿਹਾ ਹੈ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ, ਜੋ ਕਿ ਇਸ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਮੇਰੇ ਪਿੱਛੇ ਤੁਸੀਂ ਇਹ ਬਿਲਡਿੰਗ ਦੇਖ ਸਕਦੇ ਹੈਗੇ ਹੋ, ਭਾਈ ਜੈਤਾ ਜੀ ਯਾਦਗਾਰੀ ਮੈਮੋਰੀਅਲ ਜਿਹੜਾ ਹੈ, ਇਸ ਥਾਂ ਦੇ ਉੱਤੇ ਅੱਜ ਇਹ ਸੈਸ਼ਨ ਹੋ ਰਿਹਾ ਹੈ, ਜਿਸ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਅੱਜ ਉਹ ਭਾਗ ਲੈਣਗੇ। ਤੇ ਇੱਥੋਂ ਤੋਂ ਅੱਜ ਜਿਹੜਾ ਕਿ ਕੁਝ ਵਿਸ਼ੇਸ਼ ਜਿਹੜੇ ਫੈਸਲੇ ਆ ਜਾਂ ਸਪੈਸ਼ਲ ਫੈਸਲੇ ਆ ਉਹ ਵੀ ਲਏ ਜਾ ਸਕਦੇ ਨੇ Shri Anandpur Sahib ਨੂੰ ਲੈ ਕੇ। ਤੇ ਜਿਵੇਂ ਜਿਹੜੀ ਕਿ ਗੱਲ ਚਰਚਾ ਪਿੱਛੇ ਚੱਲ ਰਹੀ ਸੀ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਗੱਲ ਚੱਲ ਰਹੀ ਸੀਗੀ, ਚਰਚਾ ਚੱਲ ਰਹੀ ਸੀ, ਉਸ ਦੇ ਉੱਤੇ ਵੀ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ। ਕਹਿ ਲਓ ਹੁਣੇ ਸੁਖਪਾਲ ਸਿੰਘ ਖਹਿਰਾ ਨਿਕਲ ਕੇ ਗਏ ਜਾਂ ਫਿਰ ਹੋਰ ਜਿਹੜੇ ਬਾਕੀ ਲੀਡਰ ਨੇ, ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹ ਸਾਰੇ ਇਸ ਰਸਤੇ ਥਾਣੀ ਅੰਦਰ ਜਾ ਰਹੇ ਨੇ ਤੇ ਅੰਦਰ ਜਾ ਕੇ ਅੱਜ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਟੈਂਡ ਕਰਨਗੇ। ਤੇ ਅੱਜ ਸਾਢੇ ਤਿੰਨ ਸੌ ਸਾਲਾ ਵਿਧਾਨ ਸਭਾ ਸੈਸ਼ਨ ਜਿਹੜਾ ਹੈ, ਸਾਢੇ ਤਿੰਨ ਸੌ ਸਾਲਾ ਸ਼ਹਾਦਤ ਨੂੰ ਸਮਰਪਿਤ ਵਿਧਾਨ ਸਭਾ ਸੈਸ਼ਨ ਉਹ ਇਸ ਜਗ੍ਹਾ ਦੇ ਉੱਤੇ ਮਨਾਇਆ ਜਾ ਰਿਹਾ ਹੈ। ਪੁਲਿਸ ਦੀ ਸੁਰੱਖਿਆ ਪ੍ਰਬੰਧ ਵੀ ਤੁਸੀਂ ਵੇਖ ਸਕਦੇ ਹੋ ਪੂਰੇ ਨੇ, ਹਰ ਚੱਪੇ ਚੱਪੇ ਤੇ ਪੁਲਿਸ ਖੜੀ ਹੋਈ ਹੈ ਤੇ ਜਿਹੜੀ ਸਖਤ ਸਿਕਿਉਰਿਟੀ ਹੈ ਜਿਹੜੀ ਉਹ ਇੱਥੇ ਕੀਤੀ ਗਈ ਹੈ। ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਚੰਡੀ ਚੰਡੀਗੜ੍ਹ ਦੀ ਬਜਾਏ ਅੱਜ ਇਸ ਥਾਂ ਦੇ ਉੱਤੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਉਹ ਲਗਾਇਆ ਜਾ ਰਿਹਾ ਹੈ। Shri Anandpur Sahib ਦੀ ਧਰਤੀ ਤੇ ਅੱਜ ਹੋ ਰਿਹਾ ਹੈ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ, ਜੋ ਕਿ ਇਸ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਮੇਰੇ ਪਿੱਛੇ ਤੁਸੀਂ ਇਹ ਬਿਲਡਿੰਗ ਦੇਖ ਸਕਦੇ ਹੈਗੇ ਹੋ, ਭਾਈ ਜੈਤਾ ਜੀ ਯਾਦਗਾਰੀ ਮੈਮੋਰੀਅਲ ਜਿਹੜਾ ਹੈ, ਇਸ ਥਾਂ ਦੇ ਉੱਤੇ ਅੱਜ ਇਹ ਸੈਸ਼ਨ ਹੋ ਰਿਹਾ ਹੈ, ਜਿਸ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਅੱਜ ਉਹ ਭਾਗ ਲੈਣਗੇ ਤੇ ਇੱਥੋਂ ਤੋਂ ਅੱਜ ਜਿਹੜਾ ਕਿ ਕੁਝ ਵਿਸ਼ੇਸ਼ ਜਿਹੜੇ ਫੈਸਲੇ ਆ ਜਾਂ ਸਪੈਸ਼ਲ ਫੈਸਲੇ ਆ ਉਹ ਵੀ ਲਏ ਜਾ ਸਕਦੇ ਨੇ Shri Anandpur Sahib ਨੂੰ ਲੈ ਕੇ। ਤੇ ਜਿਵੇਂ ਜਿਹੜੀ ਕਿ ਗੱਲ ਚਰਚਾ ਪਿੱਛੇ ਚੱਲ ਰਹੀ ਸੀ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਗੱਲ ਚੱਲ ਰਹੀ ਸੀਗੀ, ਚਰਚਾ ਚੱਲ ਰਹੀ ਸੀ, ਉਸ ਦੇ ਉੱਤੇ ਵੀ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਤੇ ਇਸ ਦੇ ਨਾਲ ਹੀ ਜੇ ਆਪਾਂ ਇਤਿਹਾਸ ਦੀ ਗੱਲ ਕਰ ਲਈਏ, ਇਤਿਹਾਸ 'ਚ ਇਹ ਗੱਲ ਪਹਿਲੀ ਵਾਰੀ ਹੋ ਰਹੀ ਹੈ ਕਿ ਚੰਡੀਗੜ੍ਹ ਨੂੰ ਛੱਡ ਕੇ ਅਨੰਦਪੁਰ ਸਾਹਿਬ ਦੇ ਵਿੱਚ ਇਹ ਵਿਧਾਨ ਸਭਾ ਸੈਸ਼ਨ ਲੱਗ ਰਿਹਾ। ਪਰ ਇਸ ਤੋਂ ਪਹਿਲਾਂ ਉੱਨੀ ਸੌ ਇਕਾਹਠ ਤੇ ਉੱਨੀ ਸੌ ਇਕਾਹਠ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਚੰਡੀਗੜ੍ਹ ਦੇ ਦਸ ਸੈਕਟਰ ਦਾ, ਵੀਹ ਸੈਕਟਰ ਦਾ ਸਰਕਾਰੀ ਸਕੂਲ ਹੈ, ਉਸ ਜਗ੍ਹਾ ਦੇ ਉੱਤੇ ਉਹਨਾਂ ਦੇ ਹਾਲ ਦੇ ਵਿੱਚ ਵੀ ਜਿਹੜਾ ਸਰਕਾਰ ਵਿਧਾਨ ਸਭਾ ਸੈਸ਼ਨ ਹੈ ਉਹ ਲੱਗਦਾ ਰਿਹਾ ਹੈ। ਪਰ ਪਰ ਇੱਦਾਂ ਕਦੀ ਨਹੀਂ ਹੋਇਆ ਕਿ ਜਿਹੜਾ ਵਿਧਾਨ ਸਭਾ ਕਿਸੇ ਹੋਰ ਸ਼ਹਿਰ ਵਿੱਚ ਲੱਗੀ ਹੋਵੇ। ਪਰ ਇਸ ਦੇ ਨਾਲ ਹੀ ਜਦੋਂ ਕਿ ਆਜ਼ਾਦ ਪੰਜਾਬ ਨਹੀਂ ਬਣਿਆ ਸੀਗਾ, ਉਸ ਤੋਂ ਪਹਿਲਾਂ ਸ਼ਿਮਲਾ ਦੇ ਵਿੱਚ ਜਿਹੜੀ ਸੀ ਉਹ ਲੱਗਦੀ ਹੁੰਦੀ ਸੀਗੀ ਵਿਧਾਨ ਸਭਾ, ਉਸ ਉਦੋਂ ਹੁੰਦੀ ਸੀਗੀ। ਪਰ ਇਸ ਵਾਰ ਇਹ ਪਹਿਲੀ ਵਾਰੀ ਹੋਇਆ ਕਿ ਸ਼ਹਿਰ ਬਦਲਿਆ ਗਿਆ, ਪਰ ਬਿਲਡਿੰਗ ਉਹੀ ਹੈ। ਪਰ ਜੇ ਗੱਲ ਕਰ ਲਈਏ ਬਿਲਡਿੰਗ ਤੋਂ ਬਿਨਾਂ ਬਿਲਡਿੰਗ ਤੋਂ ਬਿਨਾਂ ਜਿਹੜਾ ਚੰਡੀਗੜ੍ਹ ਦੇ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਦੇ ਵਿੱਚ ਵੀ ਪਹਿਲਾਂ ਵਿਧਾਨ ਸਭਾ ਸੈਸ਼ਨ ਜਿਹੜੇ ਨੇ ਉਹ ਲੱਗਦੇ ਰਹੇ ਨੇ ਤੇ ਅੱਜ ਜਿਹੜਾ ਸੈਸ਼ਨ ਹੈ ਉਹ ਇਸ ਪਾਸੇ ਲੱਗ ਰਿਹਾ। ਤੁਸੀਂ ਇਸ ਇਸ ਸਾਈਡ, ਦੂਸਰੀ ਸਾਈਡ ਦੇਖ ਸਕਦੇ ਹੋ, ਲਗਾਤਾਰ ਕਿਤੇ ਨਾ ਕਿਤੇ ਜਿਹੜੇ ਵੱਡੇ ਲੀਡਰ ਨੇ, ਜਿਹੜੇ ਕਾਂਗਰਸੀ ਲੀਡਰ ਕਹਿ ਲਓ, ਹੁਣੇ ਸੁਖਪਾਲ ਸਿੰਘ ਖਹਿਰਾ ਨਿਕਲ ਕੇ ਗਏ ਜਾਂ ਫਿਰ ਹੋਰ ਜਿਹੜੇ ਬਾਕੀ ਲੀਡਰ ਨੇ, ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹ ਸਾਰੇ ਇਸ ਰਸਤੇ ਥਾਣੀ ਅੰਦਰ ਜਾ ਰਹੇ ਨੇ ਤੇ ਅੰਦਰ ਜਾ ਕੇ ਅੱਜ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਟੈਂਡ ਕਰਨਗੇ। ਤੇ ਅੱਜ ਸਾਢੇ ਤਿੰਨ ਸੌ ਸਾਲਾ ਵਿਧਾਨ ਸਭਾ ਸੈਸ਼ਨ ਜਿਹੜਾ ਹੈ, ਸਾਢੇ ਤਿੰਨ ਸੌ ਸਾਲਾ ਸ਼ਹਾਦਤ ਨੂੰ ਸਮਰਪਿਤ ਵਿਧਾਨ ਸਭਾ ਸੈਸ਼ਨ ਉਹ ਇਸ ਜਗ੍ਹਾ ਦੇ ਉੱਤੇ ਮਨਾਇਆ ਜਾ ਰਿਹਾ ਹੈ। ਪੁਲਿਸ ਦੀ ਸੁਰੱਖਿਆ ਪ੍ਰਬੰਧ ਵੀ ਤੁਸੀਂ ਵੇਖ ਸਕਦੇ ਹੋ ਪੂਰੇ ਨੇ, ਹਰ ਚੱਪੇ ਚੱਪੇ ਤੇ ਪੁਲਿਸ ਖੜੀ ਹੋਈ ਹੈ ਤੇ ਜਿਹੜੀ ਸਖਤ ਸਿਕਿਉਰਿਟੀ ਹੈ ਜਿਹੜੀ ਉਹ ਇੱਥੇ ਕੀਤੀ ਗਈ ਹੈ। ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਚੰਡੀ ਚੰਡੀਗੜ੍ਹ ਦੀ ਬਜਾਏ ਅੱਜ ਇਸ ਥਾਂ ਦੇ ਉੱਤੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਉਹ ਲਗਾਇਆ ਜਾ ਰਿਹਾ ਹੈ।